ਪਾਪ ਕੁ ਮਤਿ ਰਾਮਦਾਸ ਸਰੂਪ ਰਣਤ ਸਭ ਉਤੇ ਪਾਪ ਕੁ ਮਤਿ ਨਿਰਮਲ ਹੋਏ ਕਰ ਇਸ ਨੰਨ ਘੁਰ ਪੂਰੇ ਕੀਨੇ ਦਨ ਸਭ ਕੁਸਲ ਖੇਮ ਪ੍ਰਭ ਧਰੇ ਸਹੀ ਸਲਾਮਤ ਸਭ ਥੋਕੇ ਗੁਰ ਕਾ ਸਬਦ ਵਿਚਾਰੇ راہ ਸਾਗ ਸੰਗ ਮਲ ਲਥੇ ਪਾਰ ਪਰਮ ਹੋ ਓ ਸਥੇ ਨਾਨਕ ਨਾਮੁ ਤਿਆਇਆ -pure A de plure cât prea